ਮੋਗਾ ਪੁਲਿਸ ਨੂੰ ਨਸ਼ਾ ਮੁਕਤ ਕਰਨ ਵਾਸਤੇ ਮੋਗਾ ਪੁਲਿਸ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ।
ਜੀ, ਕੱਲ ਮਿਤੀ 21/2/25 ਨੂੰ ਜਿਹੜੀ ਆਪਣਾ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਆ, ਉਹਦੇ ਵਿੱਚ ਸਾਡੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਕੱਲ ਅਸੀਂ ਐਂਟੀ ਨਾਰਕੋਟਿਕ ਸੈੱਲ ਦੇ ਵੱਲੋਂ ਬਹੁਤ ਵਧੀਆ ਪ੍ਰਾਪਤੀ ਕੀਤੀ ਹੈ, ਜਿਹੜੀ ਕਮਰਸ਼ੀਅਲ ਦੇ ਵਿੱਚ ਹੈਰੋਇਨ ਅੱਧਾ ਕਿਲੋ 500 ਗ੍ਰਾਮ ਜਿਹੜੀ ਹੈ ਬਰਾਮਦ ਹੋਈ ਹੈ। ਸਾਡਾ ਇੱਕ ਏਐਸਆਈ ਐਂਟੀ ਨਾਰਕੋਟਿਕ ਸੈੱਲ ਦਾ ਸੁਰਜੀਤ ਸਿੰਘ, ਉਹਨੂੰ ਚੜਿੱਕ ਰੋਡ ਤੇ ਗਸ਼ਤ ਕਰਦੇ ਨੂੰ ਮੁਖਬਰੀ ਹੋਈ ਵੀ ਗੁਰਪ੍ਰੀਤ ਗੋਪੀ ਨਾਂ ਦਾ ਜਿਹੜਾ ਚੜਿੱਕ ਰੋਡ ਤੇ ਹੀ ਰਹਿੰਦਾ, ਉਹ ਬੰਦਾ ਕਾਫੀ ਮਾਤਰਾ 'ਚ ਅੱਜਕੱਲ੍ਹ ਹੀਰੋਇਨ ਵੇਚ ਰਿਹਾ ਤੇ ਮੁਖਬਰੀ ਦੇ ਆਧਾਰ ਤੇ ਅਸੀਂ ਸਿਟੀ ਸਾਊਥ ਮੋਗਾ 'ਚ 42 ਨੰਬਰ ਮੁਕੱਦਮਾ ਦਰਜ ਕੀਤਾ ਤੇ ਨਾਲ ਦੀ ਨਾਲ ਮੁਖਬਰੀ ਦੇ ਅਨੁਸਾਰ ਸੰਧੂਆਂ ਵਾਲੀ ਜਿਹੜੀ ਲਿੰਕ ਰੋਡ ਹੈ, ਉਹਦੇ ਤੋਂ ਜਾ ਕੇ ਉਸ ਬੰਦੇ ਨੂੰ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਕੇਵਲ ਸਿੰਘ ਵਾਸੀ ਚੜਿੱਕ ਰੋਡ ਮੋਗਾ ਨੂੰ ਗ੍ਰਿਫਤਾਰ ਕੀਤਾ ਤੇ ਡੀਐਸਪੀ ਸਾਹਿਬ ਸ਼੍ਰੀ ਸਰਬਜੀਤ ਸਿੰਘ DSP PBI cum narcotic cell, ਉਹਨਾਂ ਦੇ ਹਾਜ਼ਰੀ ਦੇ ਵਿੱਚ ਅਸੀਂ ਇਸ ਬੰਦੇ ਤੋਂ ਤਲਾਸ਼ੀ ਦੇ ਦੌਰਾਨ 500 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ।
ਸਰ, ਇਸ ਤੇ ਪਹਿਲਾਂ ਵੀ ਕੋਈ ਇਦਾਂ ਨਸ਼ੇ ਦਾ ਪਰਚਾ ਦਰਜ ਹੈ?
ਨਹੀਂ, ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ।
ਸਰ, ਪਤਾ ਲੱਗਿਆ ਕਿੱਥੋਂ ਲੈ ਕੇ ਕਿੱਥੇ ਸਪਲਾਈ ਕਰਨੀ ਸੀ?
ਸਾਨੂੰ ਇਹ ਤਾਂ ਜਿਹੜੀ ਇਹਦਾ ਬੈਕਵਰਡ ਲਿੰਕ ਹੈ ਉਹ ਪ੍ਰੋਪਰ ਪਤਾ ਲੱਗ ਗਿਆ, ਬਟ ਮੈਂ ਤੁਹਾਨੂੰ ਹਜੇ ਸ਼ੇਅਰ ਨਹੀਂ ਕਰ ਸਕਦਾ ਕਿਉਂਕਿ ਫਿਰ ਖਬਰ ਕਈ ਵਾਰ ਲੀਕ ਹੋ ਜਾਂਦੀ ਹੈ, ਬਟ ਵਿਦਨ 1 ਔਰ 2 ਡੇਜ਼ ਅਸੀਂ ਉਹਨੂੰ ਅਰੈਸਟ ਕਰ ਲਾਂਗੇ।
ਤੇ ਉਮਰ ਕਿੰਨੀ ਕੁ ਹੈ ਜੀ ਇਹਦੀ?
27 ਸਾਲ।
ਸਰ, ਮੋਗਾ ਪੁਲਿਸ ਨੂੰ ਨਸ਼ਾ ਮੁਕਤ ਕਰਨ ਵਾਸਤੇ ਮੋਗਾ ਪੁਲਿਸ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ।
ਜੀ, ਕੱਲ ਮਿਤੀ 21/2/25 ਨੂੰ ਜਿਹੜੀ ਆਪਣਾ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਆ, ਉਹਦੇ ਵਿੱਚ ਸਾਡੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਕੱਲ ਅਸੀਂ ਐਂਟੀ ਨਾਰਕੋਟਿਕ ਸੈੱਲ ਦੇ ਵੱਲੋਂ ਬਹੁਤ ਵਧੀਆ ਪ੍ਰਾਪਤੀ ਕੀਤੀ ਹੈ, ਜਿਹੜੀ ਕਮਰਸ਼ੀਅਲ ਦੇ ਵਿੱਚ ਹੈਰੋਇਨ ਅੱਧਾ ਕਿਲੋ 500 ਗ੍ਰਾਮ ਜਿਹੜੀ ਹੈ ਬਰਾਮਦ ਹੋਈ ਹੈ। ਸਾਡਾ ਇੱਕ ਏਐਸਆਈ ਐਂਟੀ ਨਾਰਕੋਟਿਕ ਸੈੱਲ ਦਾ ਸੁਰਜੀਤ ਸਿੰਘ, ਉਹਨੂੰ ਚੜਿੱਕ ਰੋਡ ਤੇ ਗਸ਼ਤ ਕਰਦੇ ਨੂੰ ਮੁਖਬਰੀ ਹੋਈ ਵੀ ਗੁਰਪ੍ਰੀਤ ਗੋਪੀ ਨਾਂ ਦਾ ਜਿਹੜਾ ਚੜਿੱਕ ਰੋਡ ਤੇ ਹੀ ਰਹਿੰਦਾ, ਉਹ ਬੰਦਾ ਕਾਫੀ ਮਾਤਰਾ 'ਚ ਅੱਜਕੱਲ੍ਹ ਹੀਰੋਇਨ ਵੇਚ ਰਿਹਾ ਤੇ ਮੁਖਬਰੀ ਦੇ ਆਧਾਰ ਤੇ ਅਸੀਂ ਸਿਟੀ ਸਾਊਥ ਮੋਗਾ 'ਚ 42 ਨੰਬਰ ਮੁਕੱਦਮਾ ਦਰਜ ਕੀਤਾ ਤੇ ਨਾਲ ਦੀ ਨਾਲ ਮੁਖਬਰੀ ਦੇ ਅਨੁਸਾਰ ਸੰਧੂਆਂ ਵਾਲੀ ਜਿਹੜੀ ਲਿੰਕ ਰੋਡ ਹੈ, ਉਹਦੇ ਤੋਂ ਜਾ ਕੇ ਉਸ ਬੰਦੇ ਨੂੰ, ਗੁਰਪ੍ਰੀਤ ਸਿੰਘ ਗੋਪੀ ਪੁੱਤਰ ਕੇਵਲ ਸਿੰਘ ਵਾਸੀ ਚੜੇਕ ਰੋਡ ਮੋਗਾ ਨੂੰ ਗ੍ਰਿਫਤਾਰ ਕੀਤਾ ਤੇ ਡੀਐਸਪੀ ਸਾਹਿਬ ਸ਼੍ਰੀ ਸਰਬਜੀਤ ਸਿੰਘ DSP PBI cum narcotic cell, ਉਹਨਾਂ ਦੇ ਹਾਜ਼ਰੀ ਦੇ ਵਿੱਚ ਅਸੀਂ ਇਸ ਬੰਦੇ ਤੋਂ ਤਲਾਸ਼ੀ ਦੇ ਦੌਰਾਨ 500 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ।
ਸਰ, ਇਸ ਤੇ ਪਹਿਲਾਂ ਵੀ ਕੋਈ ਇਦਾਂ ਨਸ਼ੇ ਦਾ ਪਰਚਾ ਦਰਜ ਹੈ?
ਨਹੀਂ, ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ।
ਸਰ, ਪਤਾ ਲੱਗਿਆ ਕਿੱਥੋਂ ਲੈ ਕੇ ਕਿੱਥੇ ਸਪਲਾਈ ਕਰਨੀ ਸੀ ਇਹਨੇ?
ਸਾਨੂੰ ਇਹ ਤਾਂ ਜਿਹੜੀ ਇਹਦਾ ਬੈਕਵਰਡ ਲਿੰਕ ਹੈ, ਉਹ ਪ੍ਰੋਪਰ ਪਤਾ ਲੱਗ ਗਿਆ, ਬਟ ਮੈਂ ਤੁਹਾਨੂੰ ਹਜੇ ਸ਼ੇਅਰ ਨਹੀਂ ਕਰ ਸਕਦਾ ਕਿਉਂਕਿ ਫਿਰ ਖਬਰ ਕਈ ਵਾਰ ਲੀਕ ਹੋ ਜਾਂਦੀ ਹੈ, ਬਟ ਵਿਦਨ 1 ਔਰ 2 ਡੇਜ਼ ਅਸੀਂ ਉਹਨੂੰ ਅਰੈਸਟ ਕਰ ਲਾਂਗੇ।
ਤੇ ਉਮਰ ਕਿੰਨੀ ਕੁ ਹੈ ਜੀ ਇਹਦੀ?
27 ਸਾਲ।